ਸਤਿ ਸ਼੍ਰੀ ਅਕਾਲ, ਮੇਰਾ ਨਾਮ ਡਾਕਟਰ ਮੀਤ ਕਮਲ ਸਿੰਘ ਵਾਦੀ ਹੈ। ਮੈਂ ਨੀ ਰਿਪਲੇਸਮੈਂਟ ਐਂਡ ਆਰਥਰੋਸਕੋਪਿਕ ਸਰਜਨ ਹੈ। ਇਹ ਸਾਡੇ ਨਾਲ ਬੈਠੇ ਹੈਗੇ ਜਗਪਾਲ ਸਿੰਘ ਜੀ। 1.5 ਸਾਲ ਪਹਿਲਾਂ ਸਾਡੇ ਕੋਲ ਆਏ ਸੀਗੇ। ਇਹਨਾਂ ਦੀ ACL ligament, ਨੀ ਦਾ ਲੀਗਾਮੈਂਟ ਦੀ ਇੰਜਰੀ ਸੀਗੀ। ਇਹਨਾਂ ਨੇ ਉਸ ਦਾ ਆਪਰੇਟ ਕਰਵਾਇਆ ਦੂਰਬੀਨ ਦੇ ਰਾਹੀਂ ਤੇ ਹੁਣ ਅੱਜ ਇਹਨਾਂ ਨੂੰ 1.5 ਸਾਲ ਹੋ ਚੁੱਕਿਆ ਹੈਗਾ। ਤੁਸੀਂ ਇਹਨਾਂ ਤੋਂ ਪੁੱਛ ਸਕਦੇ ਹੈਗੇ ਕਿ ਇਹਨਾਂ ਦਾ ਕਿਵੇਂ ਐਕਸਪੀਰੀਅੰਸ ਹੈਗਾ ਸਾਡਾ।
ਸਤਿ ਸ਼੍ਰੀ ਅਕਾਲ ਜੀ। ਮੈਂ ਜੀ ਆਪਣਾ ਖੇਤੀ ਦਾ ਕੰਮ ਕਰਦਾ। ਮੇਰਾ ਜੀ ਲਿਗਾਮੈਂਟ ਦੀ ਪ੍ਰੋਬਲਮ ਸੀ। ਮੈਂ ਡਾਕਟਰ ਮੀਤ ਕਮਲ ਜੀ ਤੋਂ ਆਪਣਾ ਦੂਰਬੀਨ ਆਪਰੇਸ਼ਨ ਕਰਵਾਇਆ ਜੀ। ਮੈਨੂੰ ਆਪਰੇਸ਼ਨ ਬਹੁਤ ਵਧੀਆ ਹੋਇਆ ਜੀ। ਮੈਨੂੰ ਇਸ ਆਪਰੇਸ਼ਨ ਦੀ ਕੋਈ ਤਕਲੀਫ ਨਹੀਂ। ਮੈਂ ਆਪਦਾ ਖੇਤੀ ਦਾ ਕੰਮ ਸਾਰਾ ਕਰਦਾ ਜੀ। ਟਰੈਕਟਰ ਤੇ ਕਾਰ ਵਧੀਆ ਮੈਂ ਚਲਾਈ ਫਿਰਦਾ, ਮੈਨੂੰ ਕੋਈ ਤਕਲੀਫ ਨਹੀਂ ਤੇ ਆਪਰੇਸ਼ਨ ਮੇਰਾ ਬਹੁਤ ਵਧੀਆ, ਬਹੁਤ ਚੰਗੇ ਡਾਕਟਰ ਸਾਹਿਬ।
ACL ligament ਦੀ ਜਿਹੜੀ ਇੰਜਰੀ ਹੁੰਦੀ ਹੈਗੀ ਹੈ, ਫਸਟ ਆਫ ਆਲ ਤਾਂ ਜੇ ਉਹ ਕੰਪਲੀਟ ACL tier ਹੈ, ਉਹ ਆਪੇ ਹੀਲ ਨਹੀਂ ਹੁੰਦਾ ਹੈਗਾ। ਉਹਦੇ ਲਈ ਸਰਜਰੀ ਹੀ ਰਿਕਮੈਂਡਡ ਹੈਗੀ ਹੈ। ਅੱਜ ਕੱਲ ਤਾਂ ਵੈਸੇ ਵੀ ਦੂਰਬੀਨ ਦੇ ਨਾਲ ਸਰਜਰੀਜ਼, ਜੇ ਮਿਨੀਮਲ ਇਨਵੇਸਿਵ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਸਰਜਰੀ, ਉਸ ਦੇ ਨਾਲ ਕੀਤਾ ਜਾਂਦਾ ਹੈਗਾ। ਤੇ ਇਹ ਸਰਜਰੀ ਕਰਵਾਉਣੀ ਜ਼ਰੂਰੀ ਕਿਉਂ ਹੈਗੀ ਹੈ? ਇਹ ACL ligament ਜਿਹੜਾ ਗੋਡੇ ਦੀ ਲਚਕ ਨੂੰ ਰੋਕਦਾ ਹੈਗਾ, ਗੋਡਾ ਢਿੱਲਾ ਹੋ ਜਾਂਦਾ ਹੈ ਇਸ ਲਿਗਾਮੈਂਟ ਦੇ ਟੁੱਟਣ ਕਰਕੇ, ਉਸ ਨਾਲ ਗੋਡਾ ਜਲਦੀ ਘਸਦਾ ਹੈਗਾ। ਮੈਂ ਸਾਰਿਆਂ ਨੂੰ ਇਹੀ ਚੀਜ਼ ਦੱਸਣਾ ਚਾਹੁੰਦਾ ਹੈਗਾ ਕਿ ਜੇ ਕੋਈ ਲਿਗਾਮੈਂਟ ਦੀ ਇੰਜਰੀ ਹੈਗੀ ਹੈ, ਸਪੋਰਟਸ ਦੇ ਦੌਰਾਨ ਕੋਈ ਵੀ ਇੰਜਰੀ ਹੁੰਦੀ ਹੈ ਲਿਗਾਮੈਂਟ ਦੀ, ਤਾਂ ਉਸ ਨੂੰ ਇਗਨੋਰ ਨਹੀਂ ਕਰਨਾ ਚਾਹੀਦਾ ਹੈਗਾ। ਉਸ ਨੂੰ ਜਲਦੀ ਤੋਂ ਜਲਦੀ ਆਪਰੇਟ ਕਰਵਾ ਲੈਣਾ ਚਾਹੀਦਾ ਹੈਗਾ।